ਲਾਵਾਂ ਇਸ਼ਕ ਦੇ ਅੰਬਰੀ ਉਡਾਰੀਆਂ, ਸਾਨੂੰ ਪਿਆਰ ਦੀਆਂ ਚੜ੍ਹੀਆਂ ਖੁਮਾਰੀਆਂ, ਸਾਨੂੰ ਪਿਆਰ ਦੀਆਂ ਚੜ੍ਹੀਆਂ ਖੁਮਾਰੀਆਂ। ਮੇਰੇ ਪੈਰ ਨਾ ਜ਼ਮੀਨ ਉੱਤੇ ਲੱਗਦੇ, ਪੈਰ ਨਾ ਜ਼ਮੀਨ ਉੱਤੇ ਲੱਗਦੇ, ਲੱਖਾਂ ਚਸ਼ਮੇ ਮੁਹੱਬਤਾਂ ਦੇ ਵਗਦੇ, ਰਾਤੀਂ ਮਿੱਠੇ ਮਿੱਠੇ ਸੁਪਨੇ ਵੀ ਠੱਗਦੇ। ਨਾ ਗੱਲ ਮੇਰੇ ਵੱਸ ਦੀ ਰਹੀ, ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ, ਐਸੀਆਂ ਨਿਗਾਹਾਂ ਮੈਨੂੰ ਤੱਕਿਆ, ਚਾਹੁੰਦੇ ਹੋਏ ਵੀ ਨਾ ਦਿਲ ਰੋਕ ਸਕਿਆ, ਗਿਆ ਪੈਰ ਇਸ਼ਕ ਦੇ ਵਿੱਚ ਰੱਖਿਆ। ਗੱਲ ਮੇਰੇ ਵੱਸ ਦੀ ਰਹੀ, ਨਾ ਗੱਲ ਮੇਰੇ ਵੱਸ ਦੀ ਰਹੀ, ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ। ਕਹਿਕਸ਼ਾਂ ਦੇ ਤਾਰੇ ਵੀ ਫੇਰ ਸਾਡੇ ਲਈ ਪਰਾਏ ਹੋਣੇ, ਕਿਸੇ ਹੋਰ ਆਸਮਾਨੀ ਉਹਨਾਂ ਡੇਰੇ ਲਾਏ ਹੋਣੇ। ਨੀਲੇ ਨੀਲੇ ਅੰਬਰਾਂ ਤੇ, ਨੀਲੇ ਨੀਲੇ ਅੰਬਰਾਂ ਤੇ ਚੰਨ ਵੀ ਨੀ ਪਾਉਣਗੇ। ਤੇਰੇ ਨਾਲ ਬਿਤਾਏ ਦਿਨ ਬੜੇ ਯਾਦ ਆਉਣਗੇ, ਰੂਹਾਂ ਵਾਲਾ ਗੀਤ। ਜੱਟ ਹੇਠ ਚੰਡੋਰੇ ਦੇ ਸੌਂ ਗਿਆ, ਪੱਟ ਦਾ ਸਰ੍ਹਾਣਾ ਲਾ ਕੇ। ਚੜ੍ਹ ਕੱਤਕ ਸਿਆਲਾਂ ਤੋਂ ਘੇਰਿਆ ਮਿਰਜ਼ਾ ਪਲ ਵਿੱਚ ਆ ਕੇ। ਪੰਨ ਕਾਨੀਆਂ ਸਾਹਿਬਾਂ ਨੇ, ਪੰਨ ਕਾਨੀਆਂ ਸਾਹਿਬਾਂ ਨੇ ਮੋਢਿਓਂ ਜੱਟ ਨੂੰ ਲੂਣ ਚਖਾਤਾ। ਸਾਹਿਬਾਂ ਬਣੀ ਭਰਾਵਾਂ ਦੀ, ਭਾਈਆਂ ਤੋਂ ਯਾਰ ਮਰਾਤਾ।
ਸੁਣ ਬੋਲ ਸ਼ਮੀਰੇ ਦਾ, ਸੁਣ ਬੋਲ ਸ਼ਮੀਰੇ ਦਾ, ਸੋਚੀਂ ਡੁੱਬ ਗਈ ਦਲੀਲੀ ਪੈ ਗਈ। ਖੀ ਖੀ ਵੇ ਖਾਨ ਦੀ ਤਾਂ ਪਰੇ ਹੋ ਮੁੱਠੀਆਂ ਮੀਚ ਕੇ ਬਹਿ ਗਈ। ਤਨ ਜੱਟ ਦੇ ਤਰਕਸ਼ ਨੂੰ ਭਲਾ ਤੋਂ ਹੌਲਾ ਜੱਟ ਸਿਖਾਤਾ, ਸਾਹਿਬਾ ਬਣੀ ਭਲਾਵਾਂ ਦੀ, ਪਾਈਆਂ ਤੋਂ ਯਾਰ ਮਰਾਤਾ।
ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਤੁਸੀਂ ਦੇਖ ਰਹੇ ਹੋ On air. ਤਾਂ ਤੁਸੀਂ ਅਕਸਰ ਰੋਜ਼ ਹੀ ਕਾਫੀ ਬਾਕਮਾਲ ਆਵਾਜ਼ਾਂ ਸੁਣਦੇ ਹੋਵੋਗੇ, ਵੱਡੇ ਵੱਡੇ ਸਿੰਗਰਾਂ ਨੂੰ ਸੁਣਦੇ ਹੋਵੋਗੇ, ਪਰ ਜਿਹੜੀ ਆਵਾਜ਼ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ, ਉਸ ਨੂੰ ਸੁਣ ਕੇ ਤੁਹਾਡੀ ਰੂਹ ਜਿਹੜੀ ਹੈ ਉਹ ਖੁਸ਼ ਹੋਣ ਵਾਲੀ ਹੈ। ਤਾਂ ਇਸ ਸਮੇਂ ਸਾਡੇ ਨਾਲ ਅਮਨ ਸੈਣੀ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਅਮਨ, ਅਸੀਂ ਸੁਣਿਆ ਤੁਹਾਡੀ ਆਵਾਜ਼ ਬਹੁਤ ਸੋਹਣੀ ਹੈ, ਤਾਂ ਪਹਿਲਾਂ ਸਾਰੇ Interview ਦੀ ਬਾਕੀ ਦੀ ਸ਼ੁਰੂਆਤ ਆਪਾਂ ਤੁਹਾਡੇ ਜਿਹੜਾ ਕਿ ਤੁਸੀਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇੱਕ ਗੀਤ ਸੁਣਾ ਦਿਓ।
ਭਾਵੇਂ ਜਾਣ ਤੂੰ ਭਾਵੇਂ ਨਾ ਜਾਣ ਵੇ, ਮੈਂ ਤੇ ਹੋ ਗਈ ਆਂ ਤੇਰੇ ਕੁਰਬਾਨ ਵੇ, ਵਿਹੜੇ ਆ ਵੜ ਮੇਰੇ। ਭਾਵੇਂ ਜਾਣ ਤੂੰ ਭਾਵੇਂ ਨਾ ਜਾਣ ਵੇ, ਓ ਮੈਂ ਤੇ ਹੋ ਗਈ ਆਂ ਤੇਰੇ ਕੁਰਬਾਨ ਵੇ, ਵਿਹੜੇ ਆ ਵੜ ਮੇਰੇ। ਆ ਜਾ ਪੀਰਾ ਹੋ, ਹੋ ਆ ਜਾ ਸਾਈਆਂ ਵੇ, ਆ ਜਾ ਪੀਰਾ ਹੋ, ਹੋ ਆ ਜਾ ਸਾਈਆਂ ਵੇ, ਆ ਜਾ। ਤੇਰੇ ਜਿਹਾ ਮੈਨੂੰ ਹੋਰ ਨਾ ਕੋਈ ਵੇ, ਢੂੰਡਾਂ ਜੰਗਲ ਬੇਲੇ, ਢੂੰਡਾਂ ਜੰਗਲ ਬੇਲੇ ਰੋਹੀ ਵੇ, ਢੂੰਡਾਂ ਸਾਰਾ ਜਹਾਨ ਏ। ਆ ਜਾ ਪੀਰਾ ਹੋ, ਹੋ ਆ ਜਾ ਸਾਈਆਂ ਵੇ, ਆ ਜਾ ਪੀਰਾ ਵੇ, ਆ ਜਾ ਸਾਈਆਂ ਵੇ, ਆ ਜਾ ਢੋਲਾ ਵੇ, ਆ ਜਾ। ਹਾਂ।
ਬਹੁਤ ਸੋਹਣੀ ਆਵਾਜ਼ ਆ ਅਮਨ ਤੁਹਾਡੀ। ਫਿਰ ਤੁਸੀਂ ਸਾਨੂੰ ਇਹ ਦੱਸੋ ਵੀ ਕਿੱਥੋਂ ਤੁਸੀਂ ਜਿਹੜੀ ਇਹ ਸ਼ੁਰੂਆਤ ਆ ਸਿੰਗਿੰਗ ਦੀ ਕਿੱਥੋਂ ਕੀਤੀ?
ਜੀ ਮੈਮ, ਸਭ ਤੋਂ ਪਹਿਲਾਂ ਜੇ ਦੇਖਿਆ ਜਾਵੇ, ਮੈਂ ਪਲੱਸ 1 ਦੇ ਵਿੱਚ ਜਦੋਂ ਸੀਗਾ, ਉਦੋਂ ਆਪਾਂ ਜਿਵੇਂ ਹੁੰਦੇ ਸੀਗੇ ਯਾਰ ਦੋਸਤਾਂ ਸਾਰੇ ਜਣੇ ਰਣਜੀਤ ਬਾਵਾ ਸ਼ੋਅ ਉਹਨਾਂ ਦੇ ਦੇਖਣ ਗਏ ਸੀਗੇ ਬਲਟਾਣੇ। ਤਾਂ ਉਹ ਤੋਂ ਬਾਅਦ ਫਿਰ ਮੀਨਸ ਗਾਉਣ ਦਾ ਮੈਨੂੰ ਕਿ ਇੱਦਾਂ ਲੱਗਾ ਕਿ ਹਾਂ, ਕਿੰਨਾ ਅੱਛਾ ਲੱਗਦਾ ਦੇਖਣ ਦਾ। ਤੋਂ ਉਹ ਤੋਂ ਬਾਅਦ ਫਿਰ ਸਫ਼ਰ ਸ਼ੁਰੂ ਹੋ ਗਿਆ ਸੀਗਾ ਹਲਕਾ ਹਲਕਾ ਜਿਹਾ।
ਤਾਂ ਤੁਸੀਂ ਕਦੇ ਕਿਸੇ ਵੱਡੇ ਪਲੇਟਫਾਰਮ 'ਤੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ, ਟਰਾਈ ਕੀਤਾ ਹੋਵੇ ਵੱਡੇ ਪਲੇਟਫਾਰਮ 'ਤੇ ਜਾ ਕੇ ਵੱਡੇ ਪੱਧਰ ਦੇ ਉੱਤੇ ਆਪਣੀ ਸਿੰਗਿੰਗ ਨੂੰ ਲੈ ਕੇ ਜਾਣ ਦੀ?
ਜੀ, ਕੋਸ਼ਿਸ਼ ਬਹੁਤ ਕਰੀ ਹੈ ਪਰ ਕਾਮਯਾਬ ਨਹੀਂ ਹੋ ਸਕੇ। ਕੁਛ ਕੰਪੀਟੀਸ਼ਨ ਵੀ ਕਹਿ ਦਈਏ, ਕੁਛ ਕਿਸਮਤ ਦਾ ਜ਼ੋਰ ਕਹਿ ਸਕਦੇ ਹਾਂ।
ਤੁਸੀਂ ਕਿਸੇ ਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਕਿਸੇ ਡਾਇਰੈਕਟਰ ਦੇ ਨਾਲ ਜਾਂ ਕਿਸੇ ਕਿਸੇ ਦੇ ਨਾਲ ਕਦੇ ਕੋਸ਼ਿਸ਼ ਕੀਤੀ?
ਜੀ, ਕਾਫੀ ਵਾਰ ਟਰਾਈ ਕੀਤੀ ਪਰ ਅਕਸਰ ਧੋਖੇ ਮਿਲੇ ਨੇ ਜਾਂ ਤਾਂ ਉਹ ਮਿਲ ਕੇ ਲਾਰੇ ਲਾ ਦਿੰਦੇ ਨੇ ਬਸ, ਮਤਲਬ ਕਿ ਉਹ ਤੋਂ ਬਾਅਦ ਕੁਛ ਨਹੀਂ।
ਕਿਸ ਤਰ੍ਹਾਂ ਦੇ ਧੋਖੇ ਮਤਲਬ?
ਇੱਕ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡਾ ਨਾਮ ਹੈ ਟੀ ਸੀਰੀਜ਼ ਦਾ। ਜਿਵੇਂ ਟੀ ਸੀਰੀਜ਼ ਤੋਂ ਆਪਾਂ ਮੀਨਸ ਕਿਸੇ ਨੇ ਸਾਨੂੰ ਕਿਹਾ ਉੱਦਾਂ ਕਿ ਅਸੀਂ ਤੁਹਾਡਾ ਗਾਣਾ ਕਰਾਂਗੇ। ਮੇਰੇ ਕੋਲ ਇੱਕ ਗਾਣਾ ਰੈਡੀ ਪਿਆ ਸੀਗਾ ਕਾਫੀ ਟਾਈਮ ਦਾ ਅਤੇ ਮੈਨੂੰ ਕੁਛ ਮਿਲ ਨਹੀਂ ਰਿਹਾ। ਮੈਂ ਚਾਹੁੰਦਾ ਸੀਗਾ ਉਹ ਗਾਣਾ ਅੱਛੇ ਲੈਵਲ 'ਤੇ ਆਵੇ ਅਤੇ ਮੈਂ ਕਿਸੇ ਦੇ ਜ਼ਰੀਏ ਉੱਥੇ ਤੱਕ ਪਹੁੰਚਿਆ। ਉਹਨਾਂ ਨੇ ਕਿਹਾ ਸੀ ਤੁਹਾਡਾ ਗਾਣਾ ਟੀ ਸੀਰੀਜ਼ 'ਤੇ ਰਿਲੀਜ਼ ਕਰਾਵਾਂਗੇ, ਮੈਂ ਉਹਨਾਂ ਦਾ ਹੀ ਕੋਈ ਪਰਸਨ ਹਾਂ। ਤਾਂ ਮੈਂ ਕਿਹਾ ਠੀਕ ਹੈ। ਉਹਨਾਂ ਨੇ ਸਾਡੇ ਤੋਂ ਪੈਸੇ ਵਗੈਰਾ ਵੀ ਲਏ, ਹੈ ਨਾ।
ਕਿੰਨੇ ਕਿੰਨੇ ਪੈਸੇ ਲਏ ਉਹਨਾਂ ਨੇ ਤੁਹਾਡੇ ਤੋਂ?
10,000 ਸੀਗਾ ਕੁਛ ਇੰਨਾ ਕਰੀਬ ਸੀਗਾ। ਤਾਂ ਉਹਨਾਂ ਨੇ ਆਪਣੇ ਬੈਂਕ 'ਚ ਪਹਿਲੀ ਮੈਨੂੰ ਵੀ ਪਹਿਲਾਂ ਹੀ ਚੀਜ਼ ਗਲਤ ਲੱਗੀ। ਮੈਂ ਕਿਹਾ ਪਹਿਲਾਂ ਤਾਂ ਕਦੇ ਵੀ ਪੈਸਾ ਨਹੀਂ ਹੁੰਦਾ ਕਿ ਟੀ ਸੀਰੀਜ਼ ਇੰਨੀ ਬੜੀ ਕੰਪਨੀ ਹੈ ਜੋ ਤਾਂ ਆਪਾਂ ਵੀ ਵਿਸ਼ਵਾਸ ਰੱਖ ਕੇ ਤਾਂ ਕੀਤਾ ਸੀਗਾ। ਤਾਂ ਮੈਂ ਬੜੇ ਮੁਸ਼ਕਿਲ ਨਾਲ ਇਕੱਠੇ ਕਰੇ ਸੀਗੇ ਪੈਸੇ ਅਤੇ ਫਿਰ ਉਹ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਮਹੀਨਾ 2 ਮਹੀਨਾ ਕੁਛ ਕਰਕੇ ਇੱਦਾਂ ਹੀ ਅੱਗੇ ਅੱਗੇ ਬਸ ਕੋਈ ਰਿਸਪੋਂਸ ਨਹੀਂ ਆਇਆ।
ਮਤਲਬ ਉਹਨਾਂ ਨੇ ਤੁਹਾਨੂੰ ਲਾਰੇ ਲਾਏ ਤੇ ਜਿਹੜਾ ਤੁਹਾਡਾ ਗਾਣਾ ਸੀਗਾ ਫਿਰ ਉਹ ਕਿਸ ਵੱਲੋਂ ਰਿਲੀਜ਼ ਕੀਤਾ ਗਿਆ?
ਜੀ, ਮੇਰਾ ਇੱਕ ਦੋਸਤ ਹੈ ਅਭੇ ਗਿੱਲ, ਅਤੇ ਉਹ ਮੇਰਾ ਦੋਸਤ ਹੈ। ਮੈਂ ਉਹਨੂੰ ਸਾਰੀ ਗੱਲ ਦੱਸੀ ਇੱਦਾਂ ਦਾ ਕਰਕੇ ਮੇਰੇ ਨਾਲ ਹੋਇਆ, ਤਾਂ ਉਹਨੇ ਆਪਣੇ ਜਿਹੜੇ ਉਹਨਾਂ ਦੇ ਸਾਥ ਦਿੰਦੇ ਨੇ ਉਹਨਾਂ ਨੂੰ ਮਿਊਜ਼ਿਕ ਬਣਾਉਣ ਵਾਸਤੇ, ਤਾਂ ਫਿਰ ਉਹਨਾਂ ਨੇ ਮੇਰਾ ਗਾਣਾ ਰਿਲੀਜ਼ ਕੀਤਾ ਆਪਣੀ ਕੰਪਨੀ ਤੋਂ।
ਠੀਕ ਹੈ, ਤੇ ਵੈਸੇ ਤੁਸੀਂ ਕਿਸ ਨੂੰ ਸੁਣਨਾ ਜ਼ਿਆਦਾ ਪਸੰਦ ਕਰਦੇ ਹੋ? ਕਿਹੜੇ ਸਿੰਗਰ ਦੇ ਜਿਹੜੇ ਗਾਣੇ ਤੁਸੀਂ ਜ਼ਿਆਦਾ ਸੁਣਨੇ ਪਸੰਦ ਕਰਦੇ ਹੋ?
ਜੀ, ਮੇਰੀ ਸੋਚ ਤਾਂ ਇਹ ਹੈ ਕਿ ਥੋੜ੍ਹਾ ਸੁਭਾਵਿਕ ਰਵੇ, ਜੋ ਮਤਲਬ ਕਿ ਸੁਣਨ ਨੂੰ ਵੀ ਸਕੂਨ ਦੇਵੇ, ਉਹ ਸਤਿੰਦਰ ਸਰਤਾਜ ਜੀ ਉਹਨਾਂ ਨੂੰ।
ਤੇ ਅੱਜ ਦੇ ਟਾਈਮ ਦੇ ਵਿੱਚ ਵੀ ਕਾਫੀ ਸਿੰਗਰਸ ਨੇ ਜਿਹੜੇ ਉਹਨਾਂ ਦੇ ਨਾਮ ਜਿਹੜੇ ਸਾਹਮਣੇ ਆ ਰਹੇ ਨੇ, ਉਹਨਾਂ ਦੇ ਵਿੱਚੋਂ ਕਿਸ ਨੂੰ ਸੁਣਨਾ ਜ਼ਿਆਦਾ ਪਸੰਦ ਕਰਦੇ ਹੋ?
ਅੱਜ ਦੇ ਟਾਈਮ ਦੇ ਵਿੱਚ ਤਾਂ ਕੁਛ ਗਾਇਕੀ ਮੈਨੂੰ ਲੱਗਦਾ ਰਹੀ ਨਹੀਂ ਅੱਜ ਦੇ ਟਾਈਮ 'ਤੇ ਬਹੁਤ, ਕਿਉਂਕਿ ਪੁਰਾਣੇ ਗਾਇਕ ਸੀਗੇ ਜੋ ਕਰਦੇ ਅੱਛਾ ਗਾਉਂਦੇ ਸੀਗੇ ਅਤੇ ਅੱਛਾ ਸੇਧ ਦੇਣ ਵਾਸਤੇ ਗਾਉਂਦੇ ਸੀਗੇ, ਪਰ ਅੱਜ ਦੇ ਗਾਣਿਆਂ 'ਚ, ਸਿੰਗਰਾਂ 'ਚ ਸਿਹਤ ਨਹੀਂ ਰਹੀ।
ਇੱਦਾਂ ਕਿਉਂ ਲੱਗਦਾ ਤੁਹਾਨੂੰ?
ਕਿਉਂਕਿ ਉਹ ਗਾਣੇ ਸਾਰੇ ਕੋਈ ਕੁੜੀਆਂ ਨੂੰ ਲੈ ਕੇ ਆ ਜਾਵੇ, ਹੈ ਨਾ, ਕੋਈ ਹਥਿਆਰਾਂ ਨੂੰ ਲੈ ਕੇ ਆ ਜਾਂਦਾ, ਤਾਂ ਮੀਨਸ ਕੋਈ ਸਿਹਤ ਨਹੀਂ ਹੈਗੀ ਪਹਿਲੀ ਗੱਲ ਤਾਂ। ਅਤੇ ਦੂਜੀ ਗੱਲ ਇਹ ਹੈ ਕਿ ਕੁਛ ਟਾਈਮ ਅੱਛਾ ਲੱਗਦਾ ਅਤੇ ਕੁਛ ਟਾਈਮ ਬਾਅਦ ਉਹ ਫਿਰ ਪਿੱਛੇ ਫਲੋਪ ਹੋ ਜਾਂਦੇ ਨੇ।
ਸਤਿੰਦਰ ਸਰਤਾਜ ਦਾ ਤੁਹਾਨੂੰ ਸਭ ਤੋਂ ਜ਼ਿਆਦਾ ਪਸੰਦ ਕਿਹੜਾ ਲੱਗਦਾ ਗਾਣਾ? ਤੁਹਾਨੂੰ ਕਿਹੜਾ ਗਾਣਾ ਪਸੰਦ ਆ ਉਹਨਾਂ ਦਾ?
ਉਹਨਾਂ ਦੇ ਮੈਮ ਸਾਰੇ ਫੇਵਰੇਟ ਨੇ ਮੇਰੇ।
ਇੱਕ ਜਿਹੜਾ ਬਹੁਤ ਜ਼ਿਆਦਾ ਸਕੂਨ ਦਿੰਦਾ ਹੋਵੇ ਰੂਹ ਨੂੰ।
ਇੱਕ ਗਾਣਾ ਹੈ ਜੋ ਹਮੇਸ਼ਾ ਹੀ ਮੈਨੂੰ ਮੋਟੀਵੇਟ ਕਰਦਾ ਕਿ ਜਦੋਂ ਵੀ ਮੈਂ ਕਿਤੇ ਵੀ ਗਾਉਂਦਾ ਤਾਂ ਮੈਂ ਸਭ ਤੋਂ ਪਹਿਲਾਂ ਇਸ ਮਤਲਬ ਕਿ ਉਸੇ ਗਾਣੇ ਤੋਂ ਮੈਂ ਸ਼ੁਰੂਆਤ ਕਰਦਾ ਹਮੇਸ਼ਾ।
ਸਾਨੂੰ ਵੀ ਤੁਸੀਂ ਉਹ ਗਾਣਾ ਸੁਣਾ ਦਿਓ।
ਜੀ ਮੈਮ। ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ, ਹਾਂ ਗੱਲ ਬਣਦੀ ਏ। ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ। ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ੍ਹ ਬਣਦੀ ਏ। ਇਬਾਦਤ ਕਰ। ਕਿਉਂ ਹੰਕਾਰ ਕਰਨਾ ਏ, ਇੱਕ ਦਿਨ ਖਾਕ ਹੋ ਜਾਣਾ। ਕਿਉਂ ਹੰਕਾਰ ਕਰਨਾ ਏ ਵੇ, ਇੱਕ ਦਿਨ ਖਾਕ ਹੋ ਜਾਣਾ ਹੈ, ਹੋਏ ਖਾਕ ਹੋ ਜਾਣਾ। ਤੇਰੇ ਤੋਂ ਜਾਨਵਰ ਚੰਗੇ ਜਿਨ੍ਹਾਂ ਦੀ ਖੱਲ ਬਣਦੀ ਏ। ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ। ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ੍ਹ ਬਣਦੀ ਏ। ਇਬਾਦਤ ਕਰ, ਹਾਂ ਇਬਾਦਤ ਕਰ।
ਅਮਨ, ਅੱਜ ਕੱਲ੍ਹ ਨਾ ਰੀਲਸ ਦਾ ਵੀ ਇੱਕ ਬਹੁਤ ਵੱਡਾ ਪਲੈਟਫਾਰਮ ਚੱਲਿਆ ਹੈ ਕਿ ਬਹੁਤ ਹੈ ਨਾ ਅੱਗੇ ਲੈ ਕੇ ਜਾਣੇ, ਤੁਸੀਂ ਉਸ ਚੀਜ਼ ਦਾ ਇਸਤੇਮਾਲ ਨਹੀਂ ਕੀਤਾ ਕਦੇ?
ਰੀਲਸ ਵੀ ਪਾਉਂਦੇ ਹੀ ਆ ਅਤੇ ਸ਼ੇਅਰ ਵੀ ਕਰਦੇ ਨੇ ਸਾਰੇ ਆਪਣੇ ਜਿਹੜੇ ਆਪਣੇ ਯਾਰ ਮਿੱਤਰ ਨੇ ਸਭੀ, ਪਰ ਜਿੱਥੇ ਤੱਕ ਪਹੁੰਚਣੀ ਚਾਹੀਦੀ ਹੈ ਉਹ ਨਹੀਂ ਪਹੁੰਚ ਸਕਦੀ ਸ਼ਾਇਦ।
ਵੈਸੇ ਤੁਹਾਨੂੰ ਫੈਮਿਲੀ support ਕਿਵੇਂ ਦਾ, ਫੈਮਿਲੀ ਕਿੰਨਾ ਕੁ support ਕਰਦੀ ਹੈ?
ਫੈਮਿਲੀ ਸ਼ੁਰੂ ਤੋਂ ਹੀ support ਕਰਦੀ ਹੈ ਅੱਛੀ ਹਮੇਸ਼ਾ ਹੀ। ਬਸ ਉਹ ਮੈਨੂੰ ਇੱਕ ਕੰਡੀਸ਼ਨ ਕਹਿੰਦੀ ਹੈ ਹਮੇਸ਼ਾ ਕਿ ਕਿਸੇ ਨਾਲ ਵਿਵਾਦ ਨਹੀਂ ਕਰਨਾ, ਜਿਵੇਂ ਅੱਜ ਕੱਲ੍ਹ ਵਿਵਾਦ ਕਰਕੇ ਲੋਕ ਵਾਇਰਲ ਹੁੰਦੇ ਨੇ ਜਾਂ ਕੁਛ ਵੀ ਕਰਦੇ ਨੇ। ਅਤੇ ਦੂਜੀ ਗੱਲ ਤੇ ਸੇਧ ਦੇਣੀ ਵਾਲੀ ਗਾਇਕੀ ਕਰਨੀ ਹੈ, ਇਹ ਮੇਰੇ ਡੈਡੀ ਹਮੇਸ਼ਾ ਹੀ ਮੈਨੂੰ ਕਹਿੰਦੇ ਨੇ।
ਵੀ ਮਤਲਬ ਕੁਝ ਵੀ ਉਹੋ ਜਿਹਾ ਪ੍ਰਮੋਟ ਨਹੀਂ ਕਰਨਾ ਕਿ ਜਿਹੜਾ ਕਿ ਸਾਡੇ ਆਉਣ ਵਾਲੇ ਕੱਲ੍ਹ ਨੂੰ ਖਰਾਬ ਕਰੇ।
ਬਿਲਕੁਲ ਬਿਲਕੁਲ ਮੈਮ।
ਤੁਸੀਂ ਖੁਦ ਲਿਖਦੇ ਵੀ ਹੋ?
ਕੋਸ਼ਿਸ਼ ਤਾਂ ਕਰੀਏ, ਪਰ ਮੋਸਟਲੀ ਮੇਰੇ ਸਾਰੇ ਗਾਣੇ ਇੱਕ ਮੇਰੇ ਚਾਚਾ ਜੀ ਨੇ, ਉਹ ਲਿਖਦੇ ਨੇ, ਦਲਜੀਤ ਜ਼ਰਪੁਰੀ
ਅੱਛਾ, ਉਹ ਤੁਹਾਨੂੰ ਲਿਖ ਕੇ ਦਿੰਦੇ ਨੇ ਗਾਣੇ।
ਜੀ। ਉਹਨਾਂ ਨੂੰ ਥੋੜ੍ਹਾ ਬਹੁਤਾ ਮੋਡੀਫਾਈ ਕਰਕੇ ਉਹਨਾਂ ਨੂੰ ਮੈਂ ਗਾ ਦਿੰਦਾ।
ਓਕੇ, ਤਾਂ ਹੋਰ ਕੋਈ ਗਾਣਾ ਜਿਹੜਾ ਕਿ ਤੁਹਾਡੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਹੋਵੇ, ਜਿਸ ਨੂੰ ਤੁਸੀਂ ਰਿਆਜ਼ ਦੇ ਸਮੇਂ ਵੀ ਗਾਉਂਦੇ ਹੋ, ਕੋਈ ਇਹੋ ਜਿਹਾ ਗਾਣਾ ਜਿਹੜਾ ਤੁਸੀਂ ਸੁਣਾਉਣਾ ਚਾਹੋ?
ਹੈਗਾ, ਕੁਛ ਸੁਣਾ ਦਿੰਦਾ।
ਜਿੰਦ ਮੁੱਕ ਗਈ ਏ, ਹਾਏ ਵੇ ਜਿੰਦ ਮੁੱਕ ਗਈ ਏ, ਦਰਸ ਦਿਖਾ ਸਜਣਾ ਵੇ ਜਿੰਦ ਮੁੱਕ ਗਈ ਏ, ਦਰਸ ਦਿਖਾ ਸਜਣਾ, ਛੇਤੀ ਆ ਸਜਣਾ, ਗਲ ਲਾ ਸਜਣਾ ਵੇ ਜਿੰਦ ਮੁੱਕ ਗਈ, ਹਾਏ ਵੇ ਜਿੰਦ ਮੁੱਕ ਗਈ, ਦਰਸ ਦਿਖਾ ਸਜਣਾ, ਛੇਤੀ ਆ ਸਜਣਾ, ਗਲ ਲਾ ਸਜਣਾ ਵੇ ਜਿੰਦ ਮੁੱਕ ਗਈ ਏ। ਸਾਨੂੰ ਤੇਰੀ ਜੁਦਾਈ ਮਾਰ ਗਈ, ਜਿੰਦ ਸਦਮੇ ਸਹਿ ਸਹਿ ਹਾਰ ਗਈ। ਸਾਨੂੰ ਤੇਰੀ ਜੁਦਾਈ ਮਾਰ ਗਈ, ਜਿੰਦ ਸਦਮੇ ਸਹਿ ਸਹਿ ਹਾਰ ਗਈ ਵੇ ਅੱਲਾ ਵਾਸਤੇ, ਹਾਏ ਵੇ ਅੱਲਾ ਵਾਸਤੇ, ਮੁਖ ਨਾ ਛੁਪਾ ਸਜਣਾ, ਛੇਤੀ ਆ ਸਜਣਾ, ਗਲ ਲਾ ਸਜਣਾ ਵੇ ਜਿੰਦ ਮੁੱਕ ਗਈ ਐ, ਹਾਏ ਵੇ ਜਿੰਦ ਮੁੱਕ ਗਈ।
ਤਾਂ ਅਮਨ, ਤੁਸੀਂ ਸਾਡੇ ਚੈਨਲ ਦੇ ਰਾਹੀਂ ਕੀ ਕਹਿਣਾ ਚਾਹੋਗੇ ਆਪਣੇ ਜਿਹੜਾ ਕਿ ਆਉਣ ਵਾਲੇ ਕੱਲ੍ਹ ਦੇ ਲਈ?
ਮੈਂ ਫਿਲਹਾਲ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿੰਨਾ ਕੁ ਵੀ ਮਤਲਬ ਕਿ ਅਸਲੀ ਟੈਲੈਂਟ ਨੂੰ support ਕਰਨਾ ਚਾਹੀਦਾ, ਕਿ ਜਿੰਨਾ ਅਸੀਂ ਮਤਲਬ ਕਿ ਬਿਨਾਂ ਨੌਲੇਜ ਵਾਲੇ ਜਿਹੜੇ ਅੱਜ ਕੱਲ੍ਹ ਅੱਗੇ ਆ ਰਹੇ ਨੇ, ਜੋ ਉਹਨਾਂ ਤੋਂ ਇਲਾਵਾ ਜੋ ਅਸਲੀ ਸਿੱਖ ਕੇ ਗਾ ਰਹੇ ਨੇ ਜਾਂ ਕੁਛ ਵੀ, ਮੈਂ ਆਪਣੇ ਆਪ ਨੂੰ ਨਹੀਂ ਕਹਿੰਦਾ ਕਿ ਜੋ ਆਪਣਾ ਮਿਹਨਤ ਕਰਕੇ ਖਾ ਰਹੇ ਨੇ ਜਾਂ ਗਾ ਰਹੇ ਨੇ, ਹੈ ਨਾ, ਤਾਂ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਮੇਰੇ ਖਿਆਲ ਤੋਂ।
ਬਹੁਤ ਬਹੁਤ ਧੰਨਵਾਦ, ਮਾਲਕ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਤਾਂ ਇਸ ਸਮੇਂ ਸਾਡੇ ਨਾਲ ਮੌਜੂਦ ਸੀਗੇ ਅਮਨ ਸੈਣੀ, ਜਿਨ੍ਹਾਂ ਦੀ ਅਸੀਂ ਬਹੁਤ ਹੀ ਬਾਕਮਾਲ ਆਵਾਜ਼ ਸੁਣੀ। ਤਾਂ ਇਹੋ ਜਿਹੀਆਂ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਤੇਜਿੰਦਰ ਦੇ ਨਾਲ।